ਲੁਧਿਆਣਾ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਲੁਧਿਆਣਾ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ 154 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਨੂੰ ਸੀਆਈਏ ਅਤੇ ਦੁੱਗਰੀ ਪੁਲਿਸ ਦੇ ਸਾਂਝੇ ਆਪਰੇਸ਼ਨ 'ਚ ਗ੍ਰਿਫਤਾਰ ਕੀਤਾ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਐਸੀਪੀ ਕ੍ਰਾਈਮ ਅਮਨਦੀਪ ਬਰਾੜ ਨੇ ਦੱਸਿਆ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ 154 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਇਹ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਮਾਨਯੋਗ ਕਮਿਸ਼ਨਰ ਪੁਲਿਸ ਉਹਨਾਂ ਦੇ ਜਿਹੜੀਆਂ ਸਖਤ ਹਦਾਇਤਾਂ ਦੇ ਤਹਿਤ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਡਰਾਈਵ ਚਲਾਈ ਹੋਈ ਹੈ, ਐਂਟੀ ਡਰੱਗ ਡਰਾਈਵ, ਉਸ ਦੇ ਤਹਿਤ ਜਿਹੜੀ ਕਮਿਸ਼ਨਰੇਟ ਲੁਧਿਆਣਾ ਦੀ ਸੀਆਈਏ ਦੀ ਟੀਮ ਸੀ, ਨਾਲ ਦੁੱਗਰੀ ਪੁਲਿਸ ਸਟੇਸ਼ਨ ਸਾਡੇ ਪੈਂਦਾ ਹੈਗਾ, ਇਹਨਾਂ ਦੀ ਟੀਮਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਸਨੀ ਉਰਫ ਰੈਂਬੋ ਨਾਂ ਦਾ ਜਿਹੜਾ ਡਰੱਗ ਸਮਗਲਰ ਹੈ, ਇਸ ਤੇ ਪਹਿਲਾਂ ਵੀ ਕਰੀਬ 2-3 ਮੁਕੱਦਮੇ ਦਰਜ ਹੈ। ਇਹਨੂੰ 153 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਅਰੈਸਟ ਕੀਤਾ ਗਿਆ ਤੇ ਇਸ ਦੇ ਉੱਪਰ FIR number 102 ਮਿਤੀ 10/8/2024 ਥਾਣਾ ਦੁੱਗਰੀ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਇਹਦੀ ਜਿਹੜੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਕਿਹੜੀ ਜਗ੍ਹਾ ਤੋਂ ਫੜਿਆ ਗਿਆ ਜੀ?
ਇਹ ਭਾਈ ਹਿੰਮਤ ਸਿੰਘ ਨਗਰ ਦੁੱਗਰੀ ਦਾ ਰਹਿਣ ਵਾਲਾ, ਉਸ ਸਾਈਡ ਤੋਂ ਇਹਨੂੰ ਜਿਹੜਾ ਕਾਬੂ ਕੀਤਾ ਪੁਲਿਸ ਵੱਲੋਂ ਤੇ ਇਹਦੀ ਜਿਹੜੀ ਅੱਗੇ ਦੀ ਤਫਤੀਸ਼ ਹੈ, ਕਿੱਥੋਂ ਲੈ ਕੇ ਆਇਆ ਸੀ, ਇਹਦੀ ਫਾਰਵਰਡ ਐਂਡ ਬੈਕਵਰਡ ਲਿੰਕੇਜਸ, ਉਹਦੀ ਜਿਹੜੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕਿਸ ਨੂੰ ਦੇਣ ਵਾਸਤੇ ਲੈ ਕੇ ਆਇਆ ਸੀਗਾ ਜਾਂ ਖੁਦ ਜਿਹੜਾ ਵਾ ਐਡਿਕਟਡ ਹੈ?
ਇਹ ਦੇਖੋ, ਜਿਵੇਂ ਇਹ ਤੋਂ ਰਿਕਵਰੀ ਹੋਈ ਹੈ, 153 ਗ੍ਰਾਮ ਹੈਰੋਇਨ ਦੀ ਰਿਕਵਰੀ ਹੈ, ਇੱਕ ਵੱਡੀ ਰਿਕਵਰੀ ਹੋਈ ਹੈ। ਇਹ ਕਿੱਥੋਂ ਲੈ ਕੇ ਆਇਆ ਸੀ, ਕਿਹਨੂੰ ਸਪਲਾਈ ਕਰਨ ਦੇਣਾ ਸੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਅਸੀਂ ਟਰੇਸ ਕਰ ਰਹੇ ਹਾਂ। ਇਹਦੀ ਸਾਰੀ ਟੈਕਨੀਕਲ ਇਨਪੁਟਸ ਦੀ ਹੈਲਪ ਨਾਲ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਹਾਂ ਤੇ ਇਹਦੀ ਫੰਡਿੰਗ ਬਾਰੇ ਹੈ ਜਿਹੜਾ, ਉਸ ਦੇ ਬਾਰੇ ਵੀ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ ਵੀ ਕਰਾਂਗੇ ਵੀ ਇਹਨੇ ਇਹ ਤੋਂ ਕੋਈ ਪ੍ਰਾਪਰਟੀ ਵਗੈਰਾ ਬਣਾਈ ਤਾਂ ਉਹਦੇ ਖਿਲਾਫ ਵੀ ਜਿਹੜੀ ਬਣਦੀ ਸਾਡੀ ਫੋਰਫੀਚਰ ਦੀ ਕਾਰਵਾਈ ਉਹ ਕੀਤੀ ਜਾਊ।
ਕੋਈ ਮੋਡ ਆਫ ਆਪਰੈਂਡੀ ਸਾਹਮਣੇ ਆਈ, ਕਿਸ ਵਾਹੀਕਲ ਤੇ ਜਾ ਰਹੇ ਸੀ, ਕਿਸ ਤਰ੍ਹਾਂ?
ਇਹ ਅਜੇ ਸਾਡਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ, ਕਿੱਥੇ ਇਹਨੇ ਦੇਣ ਜਾਣਾ ਸੀਗਾ ਤੇ ਇਸ ਸੰਬੰਧੀ ਤਫਤੀਸ਼ ਕਰ
ਸਰ, ਆਈਡੀਆ ਕਿੰਨੇ ਕੁ ਦੀ ਹੋਈ ਹੈ ਸਰ?
ਦੇਖੋ, ਇਹਦੀ ਮਾਰਕੀਟ ਵੈਲਿਊ ਤਾਂ ਮਤਲਬ ਮਾਰਕੀਟ 'ਚੋਂ ਨਹੀਂ ਆਪਾਂ ਦੱਸਦੇ ਵੈਸੇ, ਅਦਰਵਾਈਜ਼ ਹੈਰੋਇਨ ਇਹ ਕੁਐਸਚਨ ਕੱਟ ਲਓ। ਇਹ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਮਾਨਯੋਗ ਕਮਿਸ਼ਨਰ ਪੁਲਿਸ ਉਹਨਾਂ ਦੇ ਜਿਹੜੀਆਂ ਸਖਤ ਹਦਾਇਤਾਂ ਦੇ ਤਹਿਤ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਡਰਾਈਵ ਚਲਾਈ ਹੋਈ ਹੈ, ਐਂਟੀ ਡਰੱਗ ਡਰਾਈਵ, ਉਸ ਦੇ ਤਹਿਤ ਜਿਹੜੀ ਕਮਿਸ਼ਨਰੇਟ ਲੁਧਿਆਣਾ ਦੀ ਸੀਆਈਏ ਦੀ ਟੀਮ ਸੀ, ਨਾਲ ਦੁੱਗਰੀ ਪੁਲਿਸ ਸਟੇਸ਼ਨ ਸਾਡੇ ਪੈਂਦਾ ਹੈਗਾ, ਇਹਨਾਂ ਦੀ ਟੀਮਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਸਨੀ ਉਰਫ ਰੈਂਬੋ ਨਾਂ ਦਾ ਜਿਹੜਾ ਡਰੱਗ ਸਮਗਲਰ ਹੈ, ਇਸ ਤੇ ਪਹਿਲਾਂ ਵੀ ਕਰੀਬ 2-3 ਮੁਕੱਦਮੇ ਦਰਜ ਹੈ। ਇਹਨੂੰ 153 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਅਰੈਸਟ ਕੀਤਾ ਗਿਆ ਤੇ ਇਸ ਦੇ ਉੱਪਰ FIR number 102 ਮਿਤੀ 10/8/2024 ਥਾਣਾ ਦੁੱਗਰੀ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਇਹਦੀ ਜਿਹੜੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਕਿਹੜੀ ਜਗ੍ਹਾ ਤੋਂ ਫੜਿਆ ਗਿਆ ਜੀ?
ਇਹ ਭਾਈ ਹਿੰਮਤ ਸਿੰਘ ਨਗਰ ਦੁੱਗਰੀ ਦਾ ਰਹਿਣ ਵਾਲਾ, ਉਸ ਸਾਈਡ ਤੋਂ ਇਹਨੂੰ ਜਿਹੜਾ ਕਾਬੂ ਕੀਤਾ ਪੁਲਿਸ ਵੱਲੋਂ ਤੇ ਇਹਦੀ ਜਿਹੜੀ ਅੱਗੇ ਦੀ ਤਫਤੀਸ਼ ਹੈ, ਕਿੱਥੋਂ ਲੈ ਕੇ ਆਇਆ ਸੀ, ਇਹਦੀ ਫਾਰਵਰਡ ਐਂਡ ਬੈਕਵਰਡ ਲਿੰਕੇਜਸ, ਉਹਦੀ ਜਿਹੜੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕਿਸ ਨੂੰ ਦੇਣ ਵਾਸਤੇ ਲੈ ਕੇ ਆਇਆ ਸੀਗਾ ਜਾਂ ਖੁਦ ਜਿਹੜਾ ਵਾ ਐਡਿਕਟਡ ਹੈ?
ਇਹ ਦੇਖੋ, ਜਿਵੇਂ ਇਹ ਤੋਂ ਰਿਕਵਰੀ ਹੋਈ ਹੈ, 153 ਗ੍ਰਾਮ ਹੈਰੋਇਨ ਦੀ ਰਿਕਵਰੀ ਹੈ, ਇੱਕ ਵੱਡੀ ਰਿਕਵਰੀ ਹੋਈ ਹੈ। ਇਹ ਕਿੱਥੋਂ ਲੈ ਕੇ ਆਇਆ ਸੀ, ਕਿਹਨੂੰ ਸਪਲਾਈ ਕਰਨ ਜਾਣਾ ਸੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਅਸੀਂ ਟਰੇਸ ਕਰ ਰਹੇ ਹਾਂ। ਇਹਦੀ ਸਾਰੀ ਟੈਕਨੀਕਲ ਇਨਪੁਟਸ ਦੀ ਹੈਲਪ ਨਾਲ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਹਾਂ ਤੇ ਇਹਦੀ ਫੰਡਿੰਗ ਬਾਰੇ ਹੈ ਜਿਹੜਾ, ਉਸ ਦੇ ਬਾਰੇ ਵੀ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ ਵੀ ਕਰਾਂਗੇ ਵੀ ਇਹਨੇ ਇਹ ਤੋਂ ਕੋਈ ਪ੍ਰਾਪਰਟੀ ਵਗੈਰਾ ਬਣਾਈ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਬਣਦੀ ਸਾਡੀ ਫੋਰਫੀਚਰ ਦੀ ਕਾਰਵਾਈ ਉਹ ਕੀਤੀ ਜਾਵੇ।
ਕੋਈ ਮੋਡ ਆਫ ਆਪਰੈਂਡੀ ਸਾਹਮਣੇ ਆਈ, ਕਿਸ ਵਾਹੀਕਲ ਤੇ ਜਾ ਰਹੇ ਸੀ, ਕਿਸ ਤਰ੍ਹਾਂ?
ਇਹ ਹਜੇ ਸਾਡਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ, ਕਿੱਥੇ ਇਹਨੇ ਦੇਣ ਜਾਣਾ ਸੀਗਾ ਤੇ ਇਸ ਸੰਬੰਧੀ ਤਫਤੀਸ਼ ਕਰ।
ਸਰ, ਆਈਡੀਆ ਕਿੰਨੇ ਕੁ ਦੀ ਹੋਏਗੀ ਸਰ?
ਦੇਖੋ, ਇਹਦੀ ਮਾਰਕੀਟ ਵੈਲਿਊ ਤਾਂ ਮਤਲਬ ਮਾਰਕੀਟ 'ਚੋਂ ਨਹੀਂ ਆਪਾਂ ਦੱਸਦੇ ਵੈਸੇ, ਅਦਰਵਾਈਜ਼ ਹੈਰੋਇਨ ਇਹ ਕੁਐਸਚਨ ਕੱਟ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।